ਭਾਈ ਅੰਮ੍ਰਿਤਪਾਲ ਸੰਬੰਧੀ ਸਿਆਸਤ ਦਾ ਮਾਹੌਲ ਜਿਹੜਾ ਆ ਉਹ ਫਿਲਹਾਲ ਵੱਖਰੇ ਪੱਧਰ ਦੇ ਉੱਤੇ ਭਖਿਆ ਪਿਆ ਆ। ਹਰ ਕੋਈ ਇਸ ਵੇਲੇ ਇਹ ਜਾਣਨਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਸਿਆਸਤ ਵਿੱਚ ਕਦੋਂ ਆ ਰਹੇ ਨੇ, ਕਿਸ ਤਰ੍ਹਾਂ ਆ ਰਹੇ ਨੇ। ਔਰ ਦੂਜੀ ਵੱਡੀ ਗੱਲ, ਵਲਟੋਹਾ ਦਾ ਬਿਆਨ ਜਿਹੜਾ ਉਹ ਵੱਡੇ ਪੱਧਰ ਤੇ ਸਰਕੂਲੇਟ ਹੋ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਜਿਹੜੇ ਉਹਨਾਂ ਦੇ ਸਿਆਸੀ ਵਿਰੋਧੀ ਨੇ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭਰਪੂਰ ਪ੍ਰਚਾਰ ਕਰਦੇ ਸੁਣਾਈ ਦੇ ਰਹੇ ਨੇ, ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਹੀ ਲੰਘੇ ਦਿਨ ਚੈਲੰਜ ਦਿੱਤਾ ਗਿਆ ਸੀ, ਪਰ ਉਸ ਚੈਲੰਜ ਦਾ ਕੀ ਮਹੱਤਵ ਹੈਗਾ, ਉਹ ਚੈਲੰਜ ਜਿਹੜਾ ਆ ਉਹ ਕਿੱਥੇ ਆ ਕੇ ਖੜਦਾ ਆ? ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨਸ ਲੜਨ ਦਾ ਜਿਨ੍ਹਾਂ ਦੇ ਬਾਰੇ ਦਾਅਵਾ ਕੀਤਾ ਗਿਆ ਆ, ਜਿਨ੍ਹਾਂ ਨੇ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ ਇਹ ਲੜਨੀਆਂ ਨੇ, ਪ੍ਰਚਾਰ ਚੱਲਦਾ ਪਿਆ, ਕੀ ਉਹਨਾਂ ਦੇ ਵੱਲੋਂ ਕੋਈ ਵਿਅਕਤੀ ਵਿਰਸਾ ਸਿੰਘ ਵਲਟੋਹਾ ਦੇ ਨਾਲ ਡਿਬੇਟ ਕਰੇਗਾ? ਵਿਰਸਾ ਸਿੰਘ ਵਲਟੋਹਾ ਨੇ ਆਪਣੇ ਬਿਆਨ ਦੇ ਵਿੱਚ ਜੇ ਰਿਕਾਲ ਕਰੀਏ ਤਾਂ ਇਹ ਸਾਫ਼ ਕਿਹਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਦਾ ਕੋਈ ਸਾਥੀ ਵੱਡਾ ਜਾਂ ਛੋਟਾ ਜਾਂ ਪਰਿਵਾਰਕ ਮੈਂਬਰ ਮੇਰੇ ਨਾਲ ਆ ਕੇ ਡਿਬੇਟ ਕਰ ਲਵੇ, ਔਰ ਜਿਹੜਾ ਡਿਬੇਟ ਹਾਰੂਗਾ ਉਹਨੂੰ ਸਿਆਸਤ ਛੱਡਣੀ ਪਊਗੀ। ਉਹਨਾਂ ਨੇ ਸਾਫ਼ ਕਿਹਾ ਕਿ ਜੇ ਮੈਂ ਵੀ ਡਿਬੇਟ ਹਾਰ ਜਾਂਦਾ ਤਾਂ ਮੈਂ ਸਿਆਸਤ ਛੱਡ ਦਵਾਂਗਾ। ਯਾਨੀ ਕਿ ਵਿਰਸਾ ਸਿੰਘ ਵਲਟੋਹਾ ਇੰਨੇ ਜ਼ਿਆਦਾ ਕੰਕਰੀਟ ਹੈਗੇ ਆਪਣੇ ਵਿਚਾਰਾਂ ਦੇ ਉੱਤੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਆਰਐਸਐਸ ਦੇ ਹਵਾਲੇ ਲਏ ਨੇ। ਆਰਐਸਐਸ ਦੇ ਹਵਾਲੇ ਦੇ ਕੇ ਉਹਨਾਂ ਨੇ ਕਿਹਾ ਕਿ ਆਰਐਸਐਸ ਦੇ ਲੋਕ ਅੰਮ੍ਰਿਤਪਾਲ ਸਿੰਘ ਨੂੰ ਮਿਲਦੇ ਪਏ ਨੇ, ਜੇਲ੍ਹਾਂ ਦੇ ਵਿੱਚ ਜਾ ਕੇ ਆਰਐਸਐਸ ਦੇ ਲੋਕ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਦੇ ਸੰਪਰਕ ਦੇ ਵਿੱਚ ਨੇ। ਉਹਨਾਂ ਨੇ ਸਾਫ਼ ਇਸ ਚੀਜ਼ ਨੂੰ ਇਲੈਬੋਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਆਰਐਸਐਸ ਅਗਾਂਹ ਲਿਆ ਰਹੀ ਹੈ। ਸਾਫ਼ ਤੌਰ ਦੇ ਉੱਤੇ ਜੇ ਹੁਣ ਦੇ ਹਾਲਾਤ ਦੇਖੀਏ, ਇਸ ਵੇਲੇ ਉਹਨਾਂ ਦਾ ਜਿਹੜਾ ਅਸਲ ਮਕਸਦ ਆ ਉਹ ਜਿੱਤ ਹਾਸਲ ਕਰਨਾ, ਉਹ ਭਾਵੇਂ ਹੁੱਕ ਜਾਂ ਬਾਈ ਕਰੁੱਕ ਕੀਤਾ ਜਾਵੇ। ਸਿਆਸਤਦਾਨ ਅਮੂਮਨ ਇਹੋ ਜਿਹੇ ਇਲਜ਼ਾਮ ਲਾਉਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਜਥੇਬੰਦੀਆਂ ਦਾ ਗਰਾਊਂਡ ਬਣਾ ਕੇ ਉਹਨਾਂ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾਂਦਾ ਹੈ। ਇਹ ਇਹ ਕੋਈ ਨਵੀਂ ਗੱਲ ਨਹੀਂ ਹੈ। ਪਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਜਿੱਥੇ ਆਪਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ ਤਾਂ ਲੋਕ ਪੰਥ ਨੂੰ ਸਭ ਤੋਂ ਅੱਗੇ ਲਿਆ ਕੇ ਖਿਲਾਰ ਦਿੰਦੇ ਨੇ। ਲੋਕ ਸਾਫ਼ ਤੌਰ ਦੇ ਉੱਤੇ ਮੰਨ ਜਾਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਮਤਲਬ ਮਤਲਬ ਪੰਥ। ਉੱਥੇ ਹੀ ਵਿਰਸਾ ਸਿੰਘ ਵਲਟੋਹਾ ਜਦੋਂ ਆਰਐਸਐਸ ਦੀ ਚੋਟ ਪੰਥਕ ਵਿਚਾਰਧਾਰਾ ਦੇ ਉੱਤੇ ਕਰਦੇ ਨੇ ਤਾਂ ਜ਼ਰੂਰ ਬਵਾਲ ਮੱਚਦਾ ਹੈ, ਔਰ ਹੁਣ ਦੁਬਾਰਾ ਉਹੀ ਬਵਾਲ ਜਿਹੜਾ ਉਹ ਮਚਾਇਆ ਜਾ ਰਿਹਾ। ਵਿਰਸਾ ਸਿੰਘ ਵਲਟੋਹਾ ਵਾਰ-ਵਾਰ ਇਹੀ ਗੱਲ ਕਰ ਰਹੇ ਨੇ ਕਿ ਆਰਐਸਐਸ ਦੇ ਜਿਹੜੇ ਨੁਮਾਇੰਦੇ ਨੇ ਉਹ ਅੰਮ੍ਰਿਤਪਾਲ ਸਿੰਘ ਦੇ ਸੰਪਰਕ ਦੇ ਵਿੱਚ ਨੇ, ਆਰਐਸਐਸ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਨੂੰ ਸਾਹਮਣੇ ਲਿਆਉਣਾ ਚਾਹੁੰਦੀ ਹੈ। ਇਹ ਗੱਲਾਂ ਜਿਹੜੀਆਂ ਨੇ, ਇਹਨਾਂ ਗੱਲਾਂ ਦੇ ਦਾਅਵੇ ਕੀਤੇ ਜਾਂਦੇ ਰਹੇ ਨੇ ਹੁਣ ਤੱਕ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ। ਲੰਘੇ ਕੱਲ ਵੀ ਕੁਝ ਗੱਲਾਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਗਈਆਂ ਸੀ। ਰਾਜਦੇਵ ਸਿੰਘ ਖਾਲਸਾ ਦੇ ਬਾਬਤ ਵੀ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਆਰਐਸਐਸ ਦੇ ਖਾਸੇ ਨਜ਼ਦੀਕੀ ਨੁਮਾਇੰਦੇ ਰਹੇ ਨੇ ਰਾਜਦੇਵ ਸਿੰਘ ਖਾਲਸਾ, ਤੇ ਉਹ ਰਾਜਦੇਵ ਸਿੰਘ ਖਾਲਸਾ ਵੀ ਅੰਮ੍ਰਿਤਪਾਲ ਸਿੰਘ ਨੂੰ ਚੋਣਾਂ ਵੱਲ ਲਿਆਉਣ ਦਾ ਇੱਕ ਵੱਡਾ ਕਾਰਨ ਰਹੇ ਨੇ। ਇਸ ਗੱਲ ਦਾ ਜਿਹੜਾ ਉਹ ਦਾਅਵਾ ਕੀਤਾ ਗਿਆ। ਇੱਥੇ ਆ ਕੇ ਜ਼ਰੂਰ ਕਿਤੇ ਨਾ ਕਿਤੇ ਪੇਚ ਜਿਹੜਾ ਉਹ ਫਸਦਾ, ਪਰ ਗੱਲ ਹੁਣ ਆ ਗਈ ਹੈ ਚੈਲੰਜ ਦੇ ਉੱਤੇ। ਗੱਲ ਆਈ ਹੈ ਚੈਲੰਜ ਦੇ ਉੱਤੇ। ਅੰਮ੍ਰਿਤਪਾਲ ਸਿੰਘ ਦੇ ਸਮਰਥਕ, ਉਹਨਾਂ ਦਾ ਪਰਿਵਾਰ ਕੀ ਇਹ ਚੈਲੰਜ ਮਨਜ਼ੂਰ ਕਰੇਗਾ? ਕਿਉਂਕਿ ਇੱਥੇ ਡਿਬੇਟ ਦੀ ਗੱਲ ਹੈਗੀ ਔਰ ਡਿਬੇਟ ਹੋਣੀ ਵੀ ਚਾਹੀਦੀ ਹੈ। ਡਿਬੇਟ ਜੇ ਹੋਵੇਗੀ ਤਾਂ ਹੀ ਲੋਕ ਸੱਚ ਜਾਣ ਸਕਣਗੇ ਕਿ ਆਖਰਕਾਰ ਪੰਜਾਬ ਦੇ ਮੁੱਦੇ ਕੀ ਹੈ, ਮਸਲੇ ਕੀ ਨੇ, ਪੰਥ ਦੇ ਮੁੱਦੇ ਕੀ ਨੇ, ਪੰਥ ਦੇ ਮਸਲੇ ਕੀ ਨੇ। ਜੇ ਪੰਜਾਬ ਦੀ ਹਦੂਦ ਤੱਕ ਹੀ ਸੀਮਿਤ ਹੋ ਕੇ ਰਹਿਣਾ, ਜੇ ਪੰਥ ਦੀ ਹਦੂਦ ਤੱਕ ਹੀ ਸੀਮਿਤ ਹੋ ਕੇ ਰਹਿਣਾ, ਤਾਂ ਪੰਥ ਦੇ ਮੁੱਦਿਆਂ ਨੂੰ ਵੀ ਵਿਚਾਰਨਾ ਚਾਹੀਦਾ ਆ। ਪੰਥ ਨਿਘਾਰ ਵੱਲ ਕਿਵੇਂ ਜਾ ਰਿਹਾ ਹੈ, ਕਿਵੇਂ ਸਿੱਖਾਂ ਦੀਆਂ ਟਰਾਂਸਫਰਮੇਸ਼ਨਸ ਕੀਤੀਆਂ ਜਾ ਰਹੀਆਂ ਨੇ, ਕਿਵੇਂ ਉਹਨਾਂ ਨੂੰ ਧਰਮ ਪਰਿਵਰਤਨ ਦੇ ਵੱਲ ਧੱਕਿਆ ਜਾ ਰਿਹਾ। ਹਰ ਇੱਕ ਚੀਜ਼ ਜਿਹੜੀ ਪੰਜਾਬ ਦੀ ਹਦੂਦ ਦੇ ਅੰਦਰ ਵਾਪਰ ਰਹੀ ਹੈ, ਪੰਜਾਬ ਜਿਹਨੂੰ ਗੁਰੂਆਂ ਦਾ ਪੰਜਾਬ ਕਿਹਾ ਜਾਂਦਾ, ਜਿਹਨੂੰ ਪੀਰਾਂ ਪੈਗੰਬਰਾਂ ਦਾ ਪੰਜਾਬ ਕਿਹਾ ਜਾਂਦਾ, ਕਿਵੇਂ ਉਹਨਾਂ ਗੁਰੂਆਂ ਦੇ ਦੱਸੇ ਰਾਹਾਂ ਦੇ ਉੱਤੇ ਤੁਰਨ ਵਾਲੇ ਸਿੱਖ ਜਿਹੜੇ ਨੇ ਉਹ ਆਪਣਾ ਧਰਮ ਪਰਿਵਰਤਨ ਕਰ ਰਹੇ ਨੇ। ਇਹਨਾਂ ਇਹਨਾਂ ਦਾ ਜਵਾਬ ਜਿਹੜਾ ਹੈ ਉਹ ਇਸ ਵੇਲੇ ਪੰਥ ਮੰਗਦਾ ਪਿਆ। ਪਰ ਕੀ ਇਹ ਡਿਬੇਟ ਦਾ ਹਿੱਸਾ ਹੋਣਗੇ? ਗੱਲ ਇਹ ਇੱਥੇ ਆ ਕੇ ਖੜਦੀ ਹੈ। ਨਸ਼ੇ ਦਾ ਮੁੱਦਾ, ਜਿਨ੍ਹਾਂ ਗੁਰੂਆਂ ਨੇ ਖੰਡੇ ਬਾਟੇ ਦੀ ਪੌਲ ਛਕਾ ਕੇ ਅੰਮ੍ਰਿਤ ਸੰਚਾਰ ਕੀਤਾ ਸੀ ਔਰ ਸਿੰਘ ਸਜਾਇਆ ਸੀ, ਉਹ ਸਿੰਘ ਹੁਣ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ। ਇਹ ਮੁੱਦੇ ਨੇ ਪੰਥ ਦੇ ਜਿਨ੍ਹਾਂ ਨੂੰ ਪ੍ਰਚਾਰਿਆ ਜਾਣਾ ਚਾਹੀਦਾ ਆ, ਪਰ ਕੀ ਇਹ ਮੁੱਦੇ ਡਿਬੇਟ ਦਾ ਹਿੱਸਾ ਬਣ ਸਕਣਗੇ? ਗੱਲ ਇੱਥੇ ਆ ਕੇ ਖੜਦੀ ਹੈ। ਸਿਚੁਏਸ਼ਨਸ ਦੇ ਵਿੱਚ ਇੱਕ ਵੱਡੀ, ਇੱਕ ਵਿਸਥਾਰਪੂਰਵਕ ਡਿਬੇਟ ਚਾਹੀਦੀ ਹੈ, ਲੋਕਾਂ ਨੂੰ ਜੋੜਨ ਦੀ ਜੁਗਤੀ ਚਾਹੀਦੀ ਹੈ। ਲੋਕ ਤਾਂ ਹੀ ਜੁੜਨਗੇ ਜੇ ਉਹਨਾਂ ਦੇ ਕੋਲ ਕੋਈ ਹੀਲਾ ਹੋਵੇਗਾ। ਲੋਕ ਜਾਣਦੇ ਨੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨਸ਼ੇ 'ਚ ਡੁੱਬੇ ਪਏ ਨੇ, ਉਹ ਜਾਣਦੇ ਨੇ ਕਿ ਪੰਥ ਇਸ ਵੇਲੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ, ਪਰ ਇਸ ਨੂੰ ਕੱਢਣਾ ਕਿਸ ਤਰ੍ਹਾਂ ਆ, ਇਸ ਵਾਸਤੇ ਲੋਕਾਂ ਨੂੰ ਵੀ ਸੈਟੀਸਫਾਈ ਕਰਨਾ ਪਵੇਗਾ। ਪੰਥ ਦੇ ਨੁਮਾਇੰਦਿਆਂ ਨੂੰ ਹੀ ਇਹ ਸੈਟੀਸਫੈਕਸ਼ਨ ਦੇਣੀ ਪਵੇਗੀ, ਜਿਸ ਵਾਸਤੇ ਲੋਕ ਉਹਨਾਂ ਨੂੰ ਅੱਗੇ ਲਿਆਉਣਗੇ, ਜਨਤਾ ਉਹਨਾਂ ਨੂੰ ਅੱਗੇ ਲਿਆ ਕੇ ਤੇ ਵੋਟ ਪਾਵੇਗੀ। ਪਰ ਦੂਜੇ ਪਾਸੇ ਜਦੋਂ ਪਰਿਵਾਰ ਤੱਕ ਦੀ ਗੱਲ ਆਉਂਦੀ ਹੈ ਤਾਂ ਪਰਿਵਾਰ ਸ਼ਾਇਦ ਬਹੁਤ ਹੀ ਜ਼ਿਆਦਾ ਛੋਟੇ ਬਿਆਨ ਦੇ ਰਿਹਾ ਇਸ ਵੇਲੇ। ਛੋਟੇ ਦਾ ਮਤਲਬ ਕਿ ਇੰਨਾ ਇੰਨੇ ਜ਼ਿਆਦਾ ਲੈਂਥੀ ਬਿਆਨ ਨਹੀਂ ਹੈਗੇ ਜਿਹੜੇ ਪ੍ਰੋਪਰ ਤਰੀਕੇ ਦੇ ਨਾਲ, ਪੂਰਨ ਤਰੀਕੇ ਦੇ ਨਾਲ ਐਕਸਪਲੇਨ ਕਰ ਸਕਣ। ਛੇਤੀ ਤੋਂ ਛੇਤੀ ਗੱਲ ਨੂੰ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪੱਧਰ ਦੀ ਜਿਹੜੀ ਪ੍ਰਚਾਰਕ ਪ੍ਰਕਿਰਿਆ ਜਿਹੜੀ ਚੱਲਦੀ ਪਈ ਹੈ ਅੰਮ੍ਰਿਤਪਾਲ ਸਿੰਘ ਦੇ ਵੱਲੋਂ, ਇਹ ਜ਼ਰੂਰ ਜਿਹੜੀ ਠੇਸ ਪਹੁੰਚਾ ਸਕਦੀ ਹੈ। ਪਰ ਦੂਜੇ ਪਾਸੇ ਜੇ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ, ਉਹ ਬੜੇ ਹੀ ਆਰਾਮ ਦੇ ਨਾਲ ਔਰ ਸਿੱਧੇ ਹਮਲੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਰ ਰਹੇ ਨੇ। ਇਹ ਜ਼ਰੂਰ ਉਹਨਾਂ ਦੇ ਵੱਲੋਂ ਇੱਕ ਪ੍ਰੋਗਰਾਮ ਬਣਾਇਆ ਗਿਆ ਹੈ ਕਿ ਹੁਣ ਅੰਮ੍ਰਿਤਪਾਲ ਸਿੰਘ ਨੂੰ ਆਰਐਸਐਸ ਦੇ ਨਾਲ ਜੋੜਿਆ ਜਾਵੇ, ਜੋ ਕਿ ਪ੍ਰਤੀਤ ਵੀ ਹੋ ਰਿਹਾ ਸ਼ਾਇਦ ਉਹਨਾਂ ਦੇ ਬਿਆਨਾਂ ਤੋਂ। ਪਰ ਇਸ ਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਦੀ ਛਵੀ ਜਿਹੜੀ ਆ ਉਹ ਜ਼ਰੂਰ ਖਰਾਬ ਹੋ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਇਸ ਚੈਲੰਜ ਨੂੰ ਲੈ ਕੇ ਜਨਤ ਦੇ ਵਿੱਚ ਗੱਲ ਕਰੀਏ ਤੇ ਚੈਲੰਜ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਗੱਲ ਹੈਗੀ ਹੈ, ਕਿਉਂਕਿ ਇਹ ਡਿਬੇਟ ਜਿਹੜਾ ਆ ਇਹ ਦੋ ਪੰਥਕ ਧਿਰਾਂ ਦਾ, ਦੋ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਪੰਥਕ ਕਹਿਣ ਵਾਲੀਆਂ ਧਿਰਾਂ ਦਾ ਡਿਬੇਟ ਹੋਵੇਗਾ ਇੱਕ ਦੂਸਰੇ ਦੇ ਨਾਲ। ਔਰ ਜੇ ਇਹ ਡਿਬੇਟ ਹੁੰਦਾ ਆ ਔਰ ਜੇ ਇਹ ਡਿਬੇਟ ਅਪਰੂਵ ਕੀਤਾ ਜਾਂਦਾ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵੱਲੋਂ, ਤਾਂ ਜ਼ਰੂਰ ਇਸ ਡਿਬੇਟ ਦਾ ਹੋਣਾ ਇੱਕ ਮਹੱਤਵਪੂਰਨ ਪ੍ਰੋਗਰਾਮ ਹੋਵੇਗਾ ਔਰ ਜ਼ਰੂਰੀ ਹੋਵੇਗਾ। ਖੈਰ, ਅੰਤ ਦੇ ਵਿੱਚ ਕੀ ਹੁੰਦਾ, ਇਸ ਡਿਬੇਟ ਨੂੰ ਅਮਲ ਦੇ ਵਿੱਚ ਲਿਆਇਆ ਜਾਂਦਾ ਜਾਂ ਨਹੀਂ, ਜਾਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਇਸ ਡਿਬੇਟ ਤੋਂ, ਇਸ ਚੈਲੰਜ ਤੋਂ ਪੈਰ ਪਿਛਾਂਹ ਵੱਲ ਨੂੰ ਖਿੱਚ ਲੈਂਦਾ, ਇਹ ਸਮਾਂ ਦੱਸੇਗਾ। ਕਿਉਂਕਿ ਜੇ ਇਹੋ ਜਿਹੀ ਸਥਿਤੀ ਬਣਦੀ ਹੈ, ਜੇ ਪੈਰ ਪਿਛਾਂਹ ਖਿੱਚ ਲਏ ਜਾਂਦੇ ਨੇ, ਤਾਂ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਵੱਡੀ ਢਾਹ ਜਿਹੜੀ ਆ ਉਹ ਲੱਗ ਸਕਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਚੈਲੰਜ ਕਬੂਲੇਗਾ ਨਹੀਂ ਕਬੂਲੇਗਾ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.